ਵੋਟ ਐਤਕੀ ਪਾਵਾਂਗੇ ਅਸੀਂ ਕਾਂਗਰਸ ਨੂੰ, ਝਾੜੂ ਨੂੰ ਹਰਾਵਾਂਗੇ। ਹਰਾਉਣਾ ਪੱਕਾ ਹਰਾਉਣਾ, ਝਾੜੂ ਨੇ ਨਾ ਪੰਜਾਬ ਡੋਬਤਾ।
ਆਇਆ ਬਦਲਾਅ ਫਿਰ?
ਆ ਗਿਆ, ਦੇਤਾ ਸਵਾਦ ਸਾਨੂੰ।
ਵੋਟਾਂ ਆ ਕੇ ਪਾਵਾਂ ਝਾੜੂ ਨੂੰ। ਗੱਲਾਂ ਕਰਨ ਤਾਂ ਆਪਣੀਆਂ ਗੱਲਾਂ ਕਰਨੀ ਨੇ, ਜ਼ੋਰ ਤਾਂ ਆਮ ਪਾਰਟੀ ਦੀ ਆ।
ਖੜ ਜਾ, ਉਹ ਬਾਬੇ ਨੂੰ ਸਮਾਰ ਕੇ ਪੁੱਛ ਲਾ, ਉਹਦਾ ਇਹ ਪਤਾ ਨਹੀਂ ਕਿੱਧਰ ਨੂੰ ਪਾਊ।
ਕੋਈ ਕਹਿੰਦਾ ਮੈਂ ਝਾੜੂ ਨੂੰ ਪਾਊ, ਮੈਂ ਕਹਿੰਦਾ ਮੈਂ ਉੱਠ ਨੂੰ ਪਾਊ।
ਜਿਹੜੇ ਪੁਰਾਣੇ ਵਰਕਰ ਤੇ ਝਾੜੂ ਵਾਲੇ ਆ ਬੈਠੇ ਨੇ ਮੁੰਡੇ, ਇਹ ਇਹਨਾਂ ਨੂੰ ਕੋਈ ਨਹੀਂ ਪੁੱਛਦਾ ਹੁਣ।
ਕਈ ਸਾਲਾਂ ਤੋਂ ਕਹਿੰਦਾ ਆ ਰਿਹਾ ਸੀ ਮੇਰੀ ਕੌਮ ਮੈਨੂੰ ਜਿੱਤਿਆਉਂਦੀ ਨਹੀਂ, ਉਹਦੀ ਕੌਮ ਨੇ ਵੀ ਜਿੱਤਿਆ ਤਾ। ਹੁਣ ਸਾਲ ਹੋ ਗਿਆ ਉਹਨੂੰ ਜਿੱਤੇ ਨੂੰ। ਤੁਸੀਂ ਹਰ ਇੱਕ ਪਿੰਡ 'ਚ ਵਗ ਜਾਓ, ਤੁਸੀਂ ਇਹ ਦੇਖੋ ਵੀ ਉਹਨੇ ਇੱਕ ਸਾਲ ਦੇ ਵਿੱਚ ਕਿਹੜੇ ਪਿੰਡ 'ਚ ਕੀ ਦੇਤਾ।
ਆਇਆ ਤੀ ਮਾਨ, ਮੈਂ ਕੋਲੇ ਖੜ ਗਿਆ, ਕਹਿੰਦਾ ਉਰੇ ਆ ਜਾ ਮੇਰੇ ਲਵੇ ਫੋਟੋ ਲਾ। ਮੈਂ ਕਿਹਾ ਮੈਂ ਨਹੀਂ ਫੋਟੋ ਫੂਟੋ ਲਾਉਂਦਾ। ਕਹਿੰਦਾ 2500 ਕਰੂੰ ਪਿਲਸਣ ਦਾ, ਆ ਸਾਡੀ ਪਿਲਸਣ ਵੀ ਮਾਰ ਗਿਆ ਮਹੀਨੇ ਦੀ।
ਪਿਲਸਣ ਤਾਂ ਆ ਗਈ।
ਆ ਕਹਿੰਦੇ ਸਾਡੇ ਕਹਿੰਦੇ ਦੱਬੀ ਜਾਂਦੇ ਨੇ, ਇਹ ਤਾਂ ਕਹਿੰਦੇ
ਆ ਗਈ ਬਸਾਏ ਹੁਣੀ
ਇਹਦੀ ਵੀ ਨਾਲੀ ਮਾਰੀ ਆ, ਪੁੱਛ ਲੈ। ਪਹਿਲੀ ਪਿਲਸਣ ਹੀ ਦੱਬ ਲਈ ਆਉਂਦੀ, ਕਹਿੰਦੇ ਆਈ ਨਹੀਂ। ਮੇਰੀ ਦੱਬ ਲਈ ਸੀ, ਮੈਂ ਕਢਾਈ ਫਿਰ। ਹਾਂ ਕਢਾਈ।
ਗੰਨਾ ਮਿੱਲ ਬੰਦ ਕਰਤੀ, ਸਾਡੇ ਧੂਰੀ ਹਲਕੇ ਨੂੰ ਸਵਾਦ ਆ ਗਿਆ।
ਇਹ ਮਿੱਲ ਭਗਵੰਤ ਮਾਨ ਨੇ ਬੰਦ ਕੀਤਾ ਹੈਗਾ। ਪਹਿਲਾਂ ਪੈਸੇ ਕਈ ਵਾਰ ਮਿਲ ਗਏ, ਧੱਕੇ ਖਾ ਕੇ ਮਿਲੇ ਨੇ, ਫਿਰ ਉਹ ਪਟਵਾਰੀ ਚ ਬੀਜ ਦੇ ਕੇ ਆਉਂਗੇ। ਪਹਿਲਾਂ ਕਈ ਵਾਰ ਜੁੱਤੇ ਖਾਦੇ ਮਿੱਲ ਚ।
ਹੁਣ ਸਬਜ਼ੀਆਂ ਲਾਈਆਂ, ਸਬਜ਼ੀ ਨਾ ਵਿਕੇ ਅਗਲਾ ਕਿਉਂ ਬੀਜੀ? ਕਣਕ ਬੀਜ ਲਈ, ਕਣਕ ਦਾ ਪੈਸਾ ਨਾ ਮਿਲੇ, ਕਿਉਂ ਬੀਜੀ ਕਣਕ? ਹੋਰ ਦੱਸੋ ਕਿਸਾਨ ਬੀਜੂਗੀ?
ਜੇ ਅਸੀਂ ਸਵਾਲ ਕਰਦੇ ਆ, ਸਾਨੂੰ ਮੁੜ ਕੇ ਹੋਰ ਸਵਾਲ ਪਾਉਂਦੇ ਨੇ, ਅਸੀਂ ਕੀ ਸਵਾਲ ਕਰੀਏ ਉਹਨਾਂ ਨੂੰ? ਮੈਂ ਕਿਹਾ ਭਗਵੰਤ ਮਾਨ ਤੁਸੀਂ ਐਂ ਕਰਿਓ, ਪਹਿਲਾਂ ਮੈਂ ਤੁਹਾਡੀ ਮੈਂ ਕਿਹਾ ਗੱਡੀ ਦੇਖੀ ਜਦੋਂ ਇੱਥੇ ਚੜੀ ਡੱਡੂ ਟਬੂਚੀਆਂ ਮਾਰੂ। ਉਹ ਤਾਂ ਮੇਰੀ ਗੱਲ ਰਹਿ ਗਈ ਵਿਚਾਲੀ। ਸਾਡੇ ਹੋਰ ਜਿਹੜੇ ਮੰਤਰੀ ਤੇ ਨਾ ਮੂਹਰੇ, ਇਹ ਤਾਂ ਜੀ ਹੁੰਦੀਆਂ ਹੀ ਰਹਿਣਗੀਆਂ, ਤੁਸੀਂ ਵੱਡਾ ਹਸਪਤਾਲ ਪਾਵੋ। ਮੈਂ ਕਿਹਾ ਮੇਰੇ ਵਰਗਿਆਂ ਨੂੰ ਛੇਤੀ ਮਰਵਾ ਦਿਓ ਉੱਥੇ ਸੂਆ ਲਵਾ ਕੇ।
ਪਹਿਲਾਂ ਦੱਸੋ ਵੋਟ ਕਿਹਨੂੰ ਪਾਉਂਗੇ?
ਉਹਦਾ ਆਪਦੇ ਮਨ ਦੀ ਮਰਜ਼ੀ ਹੈ।
ਮਨ ਦੀ ਮਰਜ਼ੀ ਹੈ, ਗੱਲ ਤਾਂ ਸਾਰੀ ਇਹੀ ਹੈ।
ਉਹਦਾ ਮੇਰਾ ਮਨ ਮਨੂੰ ਉੱਥੇ ਪਾ ਦੂੰ ਮੈਂ।
ਬੁੜੀ ਦਾ ਰਾਹ ਅੱਡਾ, ਬੁੜੇ ਦਾ ਰਾਹ ਅੱਡਾ, ਮੁੰਡੇ ਦਾ ਅੱਡਾ। ਹੁਣ ਕਰੂ ਕਿ ਕਿਹਨੂੰ ਕਹੂ ਵੀ ਮੈਂ ਅਸੀਂ ਇਹਨੂੰ ਪਾਵਾਂਗੇ?
ਮੁੰਡਾ ਮੰਨਦਾ ਨਾ ਵੀ
ਲਾਇਬ੍ਰੇਰੀ ਵਧੀਆ ਖੋਲਤੀ ਉਹਨਾਂ ਨੇ, ਤੇ ਆ ਮਹੱਲਾ ਕਲੀਨਿਕ ਖੁੱਲ ਗਿਆ ਸਾਡੇ। ਯਾਰ ਲਾਈਟ 24 ਘੰਟੇ ਲਾਈਟ ਚੱਲੀ ਜਾਂਦੀ ਖੇਤਾਂ ਵਾਲੀ। ਬਿੱਲ ਮਾਫ ਨਹੀਂ ਕਰੇ, ਹੋਰ ਚਾਹੀਦਾ ਕੀ ਹੈਗਾ? ਤਾਂ ਖੇਡਦੇ ਇੱਥੇ ਗੱਲਾਂ ਤਾਂ ਆਏਗਾ, ਪੈਸੇ ਉਰੇ ਆ ਕੇ ਦੇ ਜਾਣ, ਉਰੇ ਕੋਈ ਨਹੀਂ ਪੈਸਾ ਦਿੰਦਾ ਹੈਗਾ ਆ ਕੇ।
ਨਮਸਕਾਰ, RMB television ਨਾਲ ਜੁੜੇ ਸਾਰੇ ਦਰਸ਼ਕਾਂ ਦਾ ਮੈਂ ਯਾਨੀ ਕਿ ਹਰਦੀਪ ਸ਼ੇਰਪੁਰ ਸਵਾਗਤ ਕਰਦਾ ਹਾਂ। ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਪੰਜਾਬ ਦੇ ਵਿੱਚ ਸਿਆਸਤ ਦਾ ਮਾਹੌਲ ਭਖ ਚੁੱਕਿਆ ਫਿਰ ਤੋਂ। ਕਹਿੰਦੇ ਭਾਈ ਜਿਹੜੀਆਂ ਐਮਪੀ ਦੀਆਂ ਚੋਣਾਂ ਨੇਗੀਆਂ ਉਹ ਸਿਰ ਤੇ ਆ ਗਈਆਂ ਨੇਗੀਆਂ ਤੇ ਵੱਖ-ਵੱਖ ਜਿਹੜੀਆਂ ਪਾਰਟੀਆਂ ਨੇਗੀਆਂ ਆਪਦੇ ਪੱਤੇ ਕੱਢਣਾ ਸ਼ੁਰੂ ਕਰ ਦਿੱਤੀਆਂ ਨੇ। ਤੇ ਜੇਕਰ ਆਪਾਂ ਪੂਰੇ ਪੰਜਾਬ ਦੀ ਗੱਲ ਕਰ ਲਈ, ਪੂਰੇ ਪੰਜਾਬ ਦੇ ਲੋਕਾਂ ਦੀ ਜਿਹੜੀ ਨਿਗਾਹ ਗਈ ਸੰਗਰੂਰ ਸੀਟ ਦੇ ਉੱਤੇ ਰੁਕੀ ਹੋਈ ਹੈਗੀ, ਸੰਗਰੂਰ ਸੀਟ ਦੇ ਉੱਤੇ ਟਿਕੀ ਹੋਈ ਹੈਗੀ। ਇੱਥੋਂ ਕੀ ਦੇਖਿਆ ਜਾਊਗਾ, ਕਿਉਂਕਿ ਆਮ ਆਦਮੀ ਪਾਰਟੀ ਨੇ ਗੁਰਮੀਤ ਸਿੰਘ ਮੀਤ ਹੇਅਰ ਜਿਹੜੇ ਕਿ ਆਪਣੇ ਮੰਤਰੀ ਨੇਗੇ ਆਮ ਆਦਮੀ ਪਾਰਟੀ ਦੇ, ਉਹਨਾਂ ਨੂੰ ਟਿਕਟ ਦੇ ਦਿੱਤੀ ਹੈਗੀ ਸੰਗਰੂਰ ਤੋਂ। ਤੇ ਦੂਜੇ ਪਾਸੇ ਦੇਖਿਆ ਜਾਵੇ ਤਾਂ ਐਮਪੀ ਸਿਮਰਜੀਤ ਸਿੰਘ ਮਾਨ ਉਹ ਵੀ ਜਿਹੜੇ ਮੈਦਾਨ ਦੇ ਵਿੱਚ ਕੁੱਦੇ ਹੋਏ ਨੇਗੇ। ਕਾਂਗਰਸ ਦਾ ਫਿਲਹਾਲ ਪੱਤਾ ਖੁੱਲ੍ਹਣਾ ਬਾਕੀ। ਅਸੀਂ ਇਸ ਸਮੇਂ ਘਨੌਰੀ ਪਿੰਡ ਦੇ ਵਿੱਚ ਬੈਠੇ ਹਾਂਗੇ ਦੋਸਤੋ, ਤੇ ਆਪਾਂ ਲੋਕਾਂ ਦੀ ਰਾਏ ਪੁੱਛਦੇ ਹਾਂ ਵੀ ਲੋਕਾਂ ਦੀ ਰਾਏ ਕੀ ਹੈਗੀ, ਜਾਂ ਫਿਰ ਕਹਿ ਦਈਏ ਕਿ ਜਿਵੇਂ ਲੋਕਾਂ ਦੇ ਦਿਲ ਦੇ ਵਿੱਚ ਕੀ ਚੱਲ ਰਿਹਾ ਹੈਗਾ।
ਵੱਖ-ਵੱਖ ਪਾਰਟੀਆਂ ਪ੍ਰਤੀ ਕਹਿੰਦੇ ਜੇ ਕਿਸੇ ਬੰਦੇ ਨੇ ਕਿਸੇ ਪਾਰਟੀ ਦਾ ਪ੍ਰਚਾਰ ਜਾਂ ਫਿਰ ਕਿਸੇ ਪਾਰਟੀ ਦੀ ਗਤੀਵਿਧੀਆਂ ਬਾਰੇ ਜਾਣਨਾ ਹੋਵੇ ਤਾਂ ਕਹਿੰਦੇ ਸੱਥ ਦੇ ਵਿੱਚੋਂ, ਸੱਥ ਤੋਂ ਜਾਂ ਫਿਰ ਸੱਥ ਤੋਂ ਵਧੀਆ ਕਿਤੇ ਹੋਰ ਪਤਾ ਨਹੀਂ ਲੱਗ ਸਕਦਾ। ਆਪਾਂ ਗੱਲਬਾਤ ਕਰਦੇ। ਬਾਪੂ ਸਤਿ ਸ਼੍ਰੀ ਅਕਾਲ, ਠੀਕ ਹੋ ਜੀ?
ਠੀਕ ਹੈ ਜੀ।
ਸਿਹਤਾਂ ਬਾਪੂ ਠੀਕ ਨੇ?
ਹਾਂ ਠੀਕ ਨੇ, ਵਧੀਆ ਲੋਟ ਨੇ। ਹਾਂ ਹਾਂ ਜੀ, ਵੋਟਾਂ ਆ ਕੇ ਪਾਵਾਂ ਝਾੜੂ ਨੂੰ।
ਮੈਂ ਕਿਹਾ ਵੋਟਾਂ ਆ ਗਈਆਂ ਫਿਰ। ਝਾੜੂ ਨੂੰ ਪਾਉਂਗੇ?
ਹਾਂ ਜੀ।
ਕਿਆ ਬਾਤ ਹੈ। ਵੈਸੇ ਆਮ ਆਦਮੀ ਪਾਰਟੀ ਦੀ ਬਹੁਤ ਵੱਡੀ ਲੀਡ ਨਿਕਲੀ ਸੀਗੀ, ਐਮਐਲਏ ਦੀ ਸੀਟਾਂ ਦੀ ਗੱਲ ਕਰ ਲਈ ਆਪਾਂ, 92 ਐਮਐਲਏ ਸੀਗੇ।
ਹਾਂ।
ਕੀ ਲੱਗਦਾ ਫਿਰ ਵੀ ਇਸ ਵਾਰ ਵੀ ਮਾਰੂ ਆਮ ਆਦਮੀ ਪਾਰਟੀ ਮੱਲ?
ਪੂਰਾ ਜੀ।
ਪੂਰੀ ਮਾਰੂ?
ਹਾਂ ਜੀ, ਸਾਡੇ ਪਿੰਡ ਤਾਂ ਬਹੁਤ ਹੈ।
ਸਾਡੇ ਪਿੰਡ ਬਹੁਤ ਆਪਣੇ ਇੱਥੇ ਦਾ ਹੈ ਘਨੌਰੀ ਦਾ ਜੀ।
ਹਾਂ ਜੀ, ਹਾਂ ਜੀ।
ਬਾਬੇ ਨੂੰ ਸਮਾਰ ਕੇ ਪੁੱਛ ਲਾ, ਉਹਦਾ ਇਹ ਪਤਾ ਨਹੀਂ ਕਿੱਧਰ ਨੂੰ ਪਾਊ।
ਅੱਛਾ। ਹਾਂ। ਪਰ ਬਾਬਾ ਜੀ ਗੱਲ ਕਰੀਏ, ਉਹ ਤਾਂ ਕਹਿੰਦੇ ਆਮ ਆਦਮੀ ਪਾਰਟੀ ਨੇ ਕਹਿੰਦੇ ਪਹਿਲਾਂ ਵੀ ਕਹਿੰਦੇ ਜਿਤਾਈ ਸੀ, ਹੁਣ ਵੀ ਕਹਿੰਦੇ ਘਨੌਰੀ ਤੋਂ ਆਮ ਆਦਮੀ ਪਾਰਟੀ ਜਿਤਾਵਾਂਗੇ।
ਅੱਜ ਤੱਕ ਤਾਂ ਸੱਚ ਦੱਸਿਆ ਨਹੀਂ ਕਿਸੇ ਨੂੰ।
ਆ ਲਿਆਓ ਬਾਈ, ਬਾਪੂ ਜੀ ਆ ਗਏ। ਲੈ ਵੀ ਆਪਾਂ ਇੱਧਰ ਪੁੱਛਦੇ ਆ ਆਪਾਂ। ਹਾਂਜੀ ਬਾਪੂ ਜੀ। ਜੀ
ਵੋਟ ਐਤਕੀ ਪਾਵਾਂਗੇ ਅਸੀਂ ਕਾਂਗਰਸ ਨੂੰ।
ਅੱਛਾ ਜੀ।
ਝਾੜੂ ਨੂੰ ਹਰਾਵਾਂਗੇ।
ਝਾੜੂ ਨੂੰ ਹਰਾਉਣਾ ਜੀ?
ਹਾਂ, ਹਰਾਉਣਾ, ਪੱਕਾ ਹਰਾਉਣਾ। ਝਾੜੂ ਨੇ ਨਾ ਪੰਜਾਬ ਡੋਬਤਾ, ਸਾਰੀਆਂ ਮਿੱਲਾਂ ਦਾ ਪੈਸਾ ਝਾੜੂ ਰੱਖੀ ਬੈਠੀ ਸਰਕਾਰ।
ਸਾਰੀ ਮਿੱਲਾਂ ਦਾ ਜੀ।
ਸਾਰੀਆਂ ਮਿੱਲਾਂ ਦਾ।
ਬਿਲਕੁਲ।
55 ਰੁਪਏ ਕਰੇ ਤੇ ਗਵਰਨਮੈਂਟ ਨੇ ਇੱਕ ਨਵਾਂ ਪੈਸਾ ਨਹੀਂ ਪਾਇਆ, ਸਾਰੇ ਪੰਜਾਬ ਦਾ ਰੁਪਈਆ।
ਸਾਰੇ ਪੰਜਾਬ ਦਾ ਰੁਪਈਆ।
ਹਾਂ, ਧੂਰੀ ਮਿੱਲ ਇਹਨਾਂ ਨੇ ਬੰਦ ਕਰਾਤੀ ਸਰਕਾਰ ਨੇ ਮੌਕੇ ਤੇ।
ਤੇ ਹੁਣ ਇੱਥੇ ਕਾਂਗਰਸ ਬਾਰੇ ਵੀ ਕਹਤਾ ਬਾਈ, ਕਹਿੰਦੇ ਕਾਂਗਰਸ ਨੂੰ ਵੋਟਾਂ ਪੈਣਗੀਆਂ, ਆਮ ਆਦਮੀ ਪਾਰਟੀ ਬਾਰੇ ਵੀ ਕਹਿੰਦਾ, ਅਕਾਲੀ ਦਲ ਵਾਲਾ ਨਹੀਂ ਕੋਈ ਬੋਲਿਆ ਹੈਗਾ। ਅਕਾਲੀ ਦਲ ਦਾ ਕੋਈ ਹੈ ਨਹੀਂ ਬੰਦਾ।
ਕਿਸੇ ਨੂੰ ਘੱਟ ਪਊ ਚਾਹੇ ਵੱਧ ਪਊ, ਸਾਰੀ ਪਾਰਟੀਆਂ ਨੂੰ ਪੈਣਗੀਆਂ।
ਵੋਟ ਸਾਰੀਆਂ ਨਹੀਂ ਪੈਣਗੀਆਂ।
ਸਾਰੀਆਂ ਨਹੀਂ ਪੈਣਗੀਆਂ।
ਬਾਦਲ ਸਾਹਿਬ ਦਾ ਕੋਈ ਜਾਂ ਕਿਸੇ ਨੂੰ ਯਾਦ ਚੇਤੇ ਹੀ ਨਹੀਂ ਇਸ ਵੇ।
ਬਾਦਲ ਸਾਹਿਬ ਇਹ ਪਿੰਡ ਨਗਰ ਚ ਆਏ ਨਹੀਂ ਹੈਗਾ।
ਨਗਰ ਆਏ ਨਹੀਂ।
ਆਏ ਨਹੀਂ ਹਾਲੇ।
ਕੀ ਲਾ ਵੈਸੇ ਬਾਈ, ਜਿਵੇਂ ਬਾਪੂ ਜੀ ਨੇ ਇੱਕ ਗੱਲ ਦੱਸੀ, ਕਹਿੰਦੇ ਵੀ ਚਲੋ ਕਹਿੰਦੇ ਪਿਛਲੀ ਵਾਰ ਕਹਿੰਦੇ ਬਾਕੀ ਪਾਰਟੀਆਂ ਨੇ ਮਾੜਾ ਜਿਹਾ ਕੰਮ ਖਰਾਬ ਕਰਤਾ ਸੀਗਾ, ਤਾਂ ਕਰਕੇ ਨਹੀਂ ਜਿੱਤੇ ਐਮਪੀ ਚੋਣਾਂ 'ਚ। ਇਹ ਕੀ ਕੀ ਲੱਗਦਾ ਫਿਰ ਗੁਰਮੀਤ ਸਿੰਘ ਮੀਤ ਹੇਅਰ ਆਏ ਨੇਗੇ?
ਬਈ ਪਤਾ ਕੀ ਆ, ਜਿਹੜਾ 2 ਸਾਲ ਹੋਏ ਨੇ ਹਜੇ, ਤੁਸੀਂ 2 ਸਾਲਾਂ ਦਾ ਕੰਮ ਦੇਖ ਲਓ।
ਹਾਂ ਹਾਂ।
ਆਪਣਾ ਜਿਹੜਾ ਸੀਐਮ ਸਾਹਿਬ ਆ, ਉਹਨਾਂ ਨੇ ਇਹ ਕਿਹਾ ਜੇ ਅਸੀਂ ਕੰਮ ਕੀਤਾ ਤਾਂ ਸਾਨੂੰ ਵੋਟ ਪਾ ਦਿਓ, ਜੇ ਨਹੀਂ ਕੀਤਾ ਤਾਂ ਨਾ ਪਾਇਓ।
ਬਿਲਕੁਲ।
ਬਾਕੀ ਹਜੇ ਤੱਕ ਨਾ ਤਾਂ ਕਾਂਗਰਸ ਲਵੇ ਕੋਈ ਹੈਗਾ ਉਮੀਦਵਾਰ।
ਬਿਲਕੁਲ।
ਕਿਉਂਕਿ ਭਾਜਪਾ ਵਾਲਿਆਂ ਨੇ ਪੱਤੀ ਇਹੋ ਜਿਹੇ ਖੇਡੇ ਨੇ, ਸਭ ਨੂੰ ਆਪਣੇ 'ਚ ਹੀ ਇਕੱਠੇ ਕਰੀ ਜਾਂਦੇ ਨੇ।
ਹਾਂ ਹਾਂ ਹਾਂ।
ਉਹ ਆਪਣਾ ਪ੍ਰਤਾਪ ਬਾਜਵਾ ਕਦੇ ਕੁਛ ਬਿਆਨ ਦਿੰਦਾ, ਜਿਹੜਾ ਉਹਨਾਂ ਚੋਂ ਵਗ ਜਾਂਦਾ ਉਹ ਉਹਦੇ ਵਾਸਤੇ ਮਾੜਾ ਹੋ ਜਾਂਦਾ।
ਬਿਲਕੁਲ ਬਿਲਕੁਲ।
ਜੋ ਕੋਈ ਆਉਂਦਾ ਉਹ ਚੰਗਾ ਹੋ ਜਾਂਦਾ। ਬਾਕੀ ਤੁਹਾਡੇ ਸਾਹਮਣੇ 2 ਮਹੀਨੇ ਪਏ ਨੇ ਹਜੇ, ਇਹ ਨਹੀਂ ਪਤਾ ਵੀ ਕੀ ਹੋਊ ਕੀ ਨਾ ਹੋਊ, ਕਿਉਂਕਿ ਇਹ ਨਹੀਂ ਪਤਾ ਇਹਨਾਂ ਲਵੇ ਉਮੀਦਵਾਰ ਹੀ ਨਾ ਮਿਲੇ।
ਜਿੱਦਾਂ ਸ਼ਰਤ ਮਾਨ ਐਮਪੀ ਬਣਿਆ 2 ਸਾਲ ਹੋ ਗਏ, ਮੁੜ ਕੇ ਕੇਰਾ ਵੀ ਨਾ ਕਹਿ ਕੇ ਦਿਖਾ ਵੀ ਕੇਰਾ ਵੀ ਆਇਆ ਹੋਵੇ ਉਰੇ।
ਆ ਉਹ ਕਹਿ ਰਹੇ ਨੇ, ਕਹਿੰਦੇ ਇੱਕ ਵਾਰੀ ਵੀ ਨਾ ਕੰਮ ਕਰਿਆ ਕੋਈ।
ਕੋਈ ਕੰਮ ਨਹੀਂ ਕੀਤਾ ਹੈਗਾ, ਕੋਈ ਕਹਿ ਕੇ ਦਿਖਾ ਵੀ ਸ਼ਰਤ ਮਾਨ ਆ।
ਕੋਈ ਨਹੀਂ ਆਇਆ।
ਕੋਈ ਨਹੀਂ ਆਇਆ ਹੈਗਾ ਇੱਥੇ ਤਾਂ।
ਸੀ ਤੁਹਾਡੇ ਏਰੀਏ ਦੇ ਐਮਐਲਏ ਸਾਹਿਬ ਨੇਗੇ, ਸੀਐਮ ਭਗਵੰਤ ਮਾਨ ਸਾਹਿਬ, ਉਹ ਆਏ ਨੇ ਵੋਟਾਂ ਤੋਂ ਬਾਅਦ?
ਆਏ ਨੇ ਹਾਂ, ਆਹ ਉਦਘਾਟਨ ਕਰਕੇ, ਲਾਇਬ੍ਰੇਰੀ ਦਾ ਉਦਘਾਟਨ ਕਰਕੇ ਗਏ ਨੇ।
ਲਾਇਬ੍ਰੇਰੀ ਦਾ ਉਦਘਾਟਨ ਕਰਕੇ
ਹਾਂ, ਆ ਘਨੌਰ ਪੈਲਸ ਚ ਆਏ ਨੇ, ਰਾਣੀ ਕੀ ਆਏ ਨੇ, ਬਹੁਤ ਵਾਰ ਆਏ ਨੇ ਤਾਂ ਆਉਂਦੇ ਰਹਿੰਦੇ ਨੇ। ਹਾਂ, ਆਉਂਦੇ ਰਹਿੰਦੇ ਤਾਂ ਉਹਨਾਂ ਦੇ ਘਰ ਆਈ ਉਹ ਆ ਕੇ ਗੁਰਪ੍ਰੀਤ ਕੌਰ ਡਾਕਟਰ ਹੋਰ ਮਰਕਤ ਹੋ ਗਈ ਤੇ ਦੋ ਚਾਰ ਆ, ਹਰੇਕ ਮਰਕਤ ਤੇ ਆ ਕੇ ਗਈ ਹੈਗੀ ਉਹ।
ਆ ਕੇ ਗਏ ਨੇ।
ਆ ਕੇ ਗਏ ਨੇ ਹਾਂ।
ਪੂਰੇ ਜੇਕਰ ਸੰਗਰੂਰ ਸੀਟ ਦੀ ਗੱਲ ਕਰੀਏ, ਕਿਉਂਕਿ ਨਾ ਜਦੋਂ ਆਪਣੀ ਸਰਕਾਰ ਬਣੀ ਸੀ ਆਮ ਆਦਮੀ ਪਾਰਟੀ ਦੀ, ਕੁਛ ਕੁ ਮਹੀਨਿਆਂ ਬਾਅਦ ਹੀ ਐਮਪੀ ਦੀਆਂ ਚੋਣਾਂ ਆ ਗਈਆਂ ਸੀਗੀਆਂ, ਸਿਮਰਜੀਤ ਸਿੰਘ ਮਾਨ ਜਿੱਤ ਗਏ ਸੀਗੇ। ਉਦੋਂ ਤਾਂ ਜਿੱਤੇ ਨੇ ਆਮ ਆਦਮੀ ਪਾਰਟੀ।
ਨਹੀਂ ਤੇ ਉਹ ਦੂਜੀਆਂ ਪਾਰਟੀ ਨੇ ਉਹ ਕਰਤਾ ਖਰਾਬ ਕੰਮ, ਪਾਰਟੀਆਂ ਮਗਰ ਪੈ ਗਈਆਂ ਵੀ ਐਂ ਕਰਦਾ ਐਂ ਕਰਦਾ ਹੈਂ, ਇਹਨੇ ਕੰਨ ਕੱਚੇ ਹੁੰਦੇ ਨੇ ਪੰਜਾਬੀਆਂ ਦੇ, ਉਹ ਦੂਜੀ ਲੋੜ ਹੋ ਗਈਆਂ।
ਦੂਜੇ ਲੋਟ ਹੋ ਗਈਆਂ।
ਹਾਂ, ਉਹਨੂੰ ਕੀ ਫਰਕ ਪੈ ਗਿਆ ਫਿਰ?
ਅੱਛਾ।
ਆਮ ਆਦਮੀ ਪਾਰਟੀ ਨੂੰ ਕੀ ਫਰਕ ਪੈ ਗਿਆ ਉਹਦੇ ਨਾਲ?
ਕੋਈ ਫਰਕ ਨਹੀਂ ਪਿਆ।
ਫਿਰ ਉਹਨਾਂ ਦਾ ਚਾਅ ਪੂਰਾ ਕਰ ਲਿਆ।
ਫਿਰ ਜਿਵੇਂ ਗੱਲ ਹੁਣ ਕਰ ਲਈਏ, ਹੁਣ ਵੀ ਕਾਂਗਰਸ ਵਾਲੇ, ਬੀਜੇਪੀ ਵਾਲੇ ਕਹਿੰਦੇ ਤਾਂ ਇਹੀ ਨੇ ਕਿ ਕਹਿੰਦੇ ਵੀ ਹੁਣ ਵੀ ਨਹੀਂ ਜਿੱਤਣੇ ਆਮ ਆਦਮੀ ਪਾਰਟੀ ਨੂੰ ਤਾਂ ਸੀਟਾਂ, ਕਹਿੰਦੇ ਹੁਣ ਵੀ ਕੁਝ ਨਹੀਂ ਲੈ ਕੇ ਜਾਣੀਆਂ। ਕੀ ਲੱਗਦਾ ਫਿਰ, ਉਹ ਗੱਲਾਂ ਹੀ ਨੇ ਸਾਰੀਆਂ ਵੀ?
ਮੈਂ ਗੱਲਾਂ ਹੀ ਨੇ, ਗੱਲਾਂ ਤਾਂ ਗੱਲਾਂ ਕਰਨ ਤਾਂ ਆਪਣੀਆਂ ਗੱਲਾਂ ਕਰਨੀ ਨੇ।
ਗੱਲਾਂ ਕਰਨ ਤਾਂ ਕਰਨੀ ਨੇ।
ਹਾਂ, ਜ਼ੋਰ ਤਾਂ ਆਮ ਪਾਰਟੀ ਦੀ ਆ।
ਹਾਂ, ਇਹ ਤਾਂ ਹੈ।
ਹਾਂ।
ਵੀ ਪੂਰੇ ਪੰਜਾਬ ਦੇ ਵਿੱਚ ਕਹਿੰਦੇ ਇਸ ਵਾਰ ਬਹਿ ਜਾ ਬਹਿ ਜਾ ਕਰਾਤੀ ਕਹਿੰਦੇ ਹੈ ਇੱਕ ਵਾਰ ਤਾਂ।
ਐ ਕੀ ਵੀ ਕਰਾਵਾਂਗੇ, ਘਨੌਰੀ ਤੋਂ ਕਰਾਵਾਂਗੇ।
ਘਨੌਰੀ ਤਾਂ ਹੋਊਗੀ।
ਹਾਂ, ਘਨੌਰੀ ਤੋਂ ਹੋਊਗੀ।
ਕੀ ਬਾਤ ਹੈ। ਬਿਲਕੁਲ ਬਾਈ, ਸਿਮਰਜੀਤ ਸਿੰਘ ਮਾਨ ਜਿੱਤੇ ਸੀਗੇ, ਹੋ ਗਏ।
ਪਤਾ ਕੀ ਸੀਗਾ, ਉਹ ਥੋੜਾ ਜਿਹਾ ਕਿਉਂਕਿ ਇੱਕੋ ਟਾਈਮ ਇਲੈਕਸ਼ਨ ਆ ਗਈ ਨਾਲ ਦੀ ਨਾਲ ਐਮਪੀ ਦੀ, ਕੁਛ ਥੋੜੇ ਵਰਕਰ ਨਾਰਾਜ਼ ਸੀ ਪੁਰਾਣੇ।
ਬਿਲਕੁਲ।
ਉਹਦੇ ਕਰਕੇ ਉਹ ਜਿੱਤ ਗਿਆ। ਕੁਛ ਉਹ ਜਿਸ ਤਰ੍ਹਾਂ ਕਹਿੰਦੇ ਵੀ ਕਈ ਸਾਲਾਂ ਤੋਂ ਕਹਿੰਦਾ ਆ ਰਿਹਾ ਸੀ ਮੇਰੀ ਕੌਮ ਮੈਨੂੰ ਜਿੱਤਿਆਉਂਦੀ ਨਹੀਂ, ਉਹਦੀ ਕੌਮ ਨੇ ਵੀ ਜਿੱਤਿਆ ਤਾ। ਹੁਣ ਸਾਲ ਹੋ ਗਿਆ ਉਹਨੂੰ ਜਿੱਤੇ ਨੂੰ। ਤੁਸੀਂ ਹਰ ਇੱਕ ਪਿੰਡ 'ਚ ਵਗ ਜਾਓ, ਤੁਸੀਂ ਇਹ ਦੇਖੋ ਵੀ ਉਹਨੇ ਇੱਕ ਸਾਲ ਦੇ ਵਿੱਚ ਕਿਹੜੇ ਪਿੰਡ 'ਚ ਕੀ ਦੇਤਾ।
ਹਾਂ।
ਸੀ ਆਪਣੇ ਜਦੋਂ ਸੀਐਮ ਮਾਨ ਸਾਹਿਬ ਐਮਪੀ ਹੁੰਦੇ ਤੇ ਉਹਨਾਂ ਨੇ ਦੱਸਿਆ ਸੀ ਵੀ ਇੱਕ ਸਾਲ ਦੇ ਵਿੱਚ 25 ਲੱਖ ਰੁਪਈਆ ਆਉਂਦਾਗਾ 25 ਕਰੋੜ।
ਜੀ, ਜੀ ਜੀ।
ਠੀਕ ਹੈ, ਤੇ ਇਹਨੇ ਹਜੇ ਤੱਕ ਇੱਕ ਸਾਲ ਹੋ ਇਹਦੀ ਟਰਮ ਹੋ ਗਈ।
ਬਿਲਕੁਲ।
ਇਹਨੇ ਕਿਸੇ ਪਿੰਡ ਨੂੰ ਮੇਰੇ ਹਿਸਾਬ ਸਾਡੇ ਹਿਸਾਬ ਨਾਲ ਤਾਂ ਕੁਝ ਦਿੱਤਾ ਨਹੀਂ। ਜੇ ਤੁਹਾਨੂੰ ਪਤਾ ਕਿਸੇ ਚੋਂ ਦਿੱਤਾ ਤਾਂ ਸਾਨੂੰ ਦੱਸ ਦਿਓ ਵੀ ਕਿਹੜੇ ਪਿੰਡ ਨੂੰ ਕੀ ਦਿੱਤਾ ਇਹਨੇ।
ਸਵਾਲ ਕੀਤੇ ਸੀ ਤੁਸੀਂ ਨੇ ਵੀ ਫੋਟੋਆਂ ਲਹਾਉਣ ਤਾਂ ਆ ਗਏ, ਜੋ ਉਹਦਾ ਜਿਤਾਏ ਹੋਗੇ, ਕੰਮ 1 ਰੁਪਏ ਦਾ ਨਹੀਂ ਕੀਤਾ, ਦਵਾਨੀ ਦਾ ਨਹੀਂ ਕੀਤਾ, ਸਵਾਲ ਨਹੀਂ ਕੀਤੇ?
ਕੀ ਕਰੀਏ ਸ਼ੇਰਾ ਛਗਾ, ਸਾਨੂੰ ਹੀ ਉਹ ਤਾਂ ਉਹ ਕਰਦੇ ਨੇ। ਜੇ ਅਸੀਂ ਸਵਾਲ ਕਰਦੇ ਆ, ਸਾਨੂੰ ਮੁੜ ਕੇ ਹੋਰ ਸਵਾਲ ਪਾਉਂਦੇ ਨੇ। ਅਸੀਂ ਕੀ ਸਵਾਲ ਕਰੀਏ ਉਹਨਾਂ ਨੂੰ, ਜਿਹੜੇ ਕੋਈ ਮੰਤਰੀ ਵੀ ਆ। ਉਰੇ ਮੈਂ ਕਿਹਾ ਆਹ ਸਾਡਾ ਜੀ ਕੱਚੀ ਸੀ ਆਹ ਬੀਹੀ, ਉਦੋਂ ਇੱਟਾਂ ਦੀ ਸੀ। ਇੱਟਾਂ ਮਿਸਤਰੀ ਨੇ ਛੇਤੀ ਚ ਕੋਈ ਇੰਨੀ ਉੱਚੀ ਰੱਖਤੀ, ਕੋਈ ਨੀਵੀਂ ਰੱਖਤੀ। ਭਗਵੰਤ ਮਾਨ ਆਇਆ ਉਰੀ ਦਰਵਾਜ਼ੇ ਮੈਂ ਕਿਹਾ ਭਗਵੰਤ ਮਾਨ ਤੁਸੀਂ ਐਂ ਕਰਿਓ, ਪਹਿਲਾਂ ਮੈਂ ਤੁਹਾਡੀ ਮੈਂ ਕਿਹਾ ਗੱਡੀ ਦੇਖੀ ਜਦੋਂ ਇੱਥੇ ਚੜੀ ਡੱਡੂ ਟਬੂਚੀਆਂ ਮਾਰੂ।
ਜੀ। ਜਿਵੇਂ ਆਮ ਆਦਮੀ ਪਾਰਟੀ ਕਹਿੰਦੀ ਸੀ ਸਾਡੇ ਰਾਜ ਦੇ ਵਿੱਚ ਕੋਈ ਧਰਨਾ ਨਹੀਂ ਲੱਗੂ, ਮੈਂ ਕਹਿੰਦਾ ਸਭ ਤੋਂ ਵੱਧ ਧਰਨੇ ਹੀ ਧੂਰੀ ਮਿਲ ਦੇ ਲੱਗੇ ਹੋਣਗੇ।
ਜਿੰਨੇ ਧਰਨੇ ਮੈਂ ਲਾਏ ਨੇ ਧੂਰੀ ਮਿੱਲ 'ਚ ਕਿਸੇ ਨੇ ਨਹੀਂ ਲਾਏ। 3 ਸਾਲ ਦੇ ਵਿੱਚ ਦੇ ਸਾਰੇ ਧਰਨੇ ਅਸੀਂ ਲਾਏ ਨੇ। 17 ਦਿਨ ਤੱਕ ਇਕੱਠੇ ਅਸੀਂ ਬੈਠੇ ਹਾਂ ਇਹਦੇ ਆਪਣੇ।
ਅੱਛਾ ਜੀ, 17 ਦਿਨ।
17 ਦਿਨ ਆਪਣੇ ਹਡੀਮ ਦੇ 17 ਦਿਨ ਬੈਠੇ ਰਹੇ, ਪਰ ਇਹਨਾਂ ਨੂੰ ਪੈਸਾ ਨਹੀਂ ਦਿੱਤਾ ਹੈਗਾ।
ਪੈਸਾ ਨਹੀਂ ਦਿੱਤਾ ਹੈਗਾ।
ਨਾ ਨਾ।
ਪਰ ਅਭੀ ਤੁਸੀਂ ਚਲੋ ਕਾਂਗਰਸ ਦਾ ਕਿਹਾ ਹੈਗਾ।
ਅਸੀਂ ਜਟਾਇਆ ਸੀ ਜੋਰਾਂ ਨਾਲ ਵੀ ਬਦਲੀ ਕਰਾਂਗੇ, ਵੀ ਸਾਡੇ ਕਾਮਯਾਬ ਹੋਊ ਕਿਸਾਨ, ਅਸੀਂ ਬਸਾਂਗੇ, ਪਰ ਕਿਸਾਨ ਅਸੀਂ ਖਤਮ ਕਰਤੇ।
ਬਿਲਕੁਲ, ਮੈਂ ਕਹਿੰਦਾ ਉਧਰ ਨਾਲ ਕਹੀ ਜਾਂਦਾ, ਕਹਿੰਦੇ ਵੋਟ ਦਾ ਝਾੜੂ ਨਹੀਂ ਪਊ, ਚਾਹੇ ਕੁਛ ਮਰਜ਼ੀ ਹੋ ਜੇ।
ਜਿਹਨੂੰ ਮਰਜ਼ੀ ਪਾਏ, ਮੈਂ ਤਾਂ ਕਹੀਂ ਕੋਈ ਜਾਵੇ, ਪਰ ਇਹਦੀ ਜਿੱਤੂ ਕਾਂਗਰਸ।
ਕਾਂਗਰਸ ਜਿੱਤੂਗੀ?
ਹਾਂ।
ਆਮ ਆਦਮੀ ਪਾਰਟੀ ਮਾਰੂ ਮਲ ਦੁਆਰੇ ਸੰਗਰੂਰ ਦੇ ਵਿੱਚੋਂ ਬਜੂ ਹੈ ਬਾਈ?
ਮਾਰੂ ਮੀਤ ਹੇਰ ਪੱਕਾ ਮਾਰੂ ਜਾਣਾ।
ਪੱਕੀ ਬਾਈ?
ਮੀਤ ਹੇਰ ਪੱਕਾ, ਪੱਕਾ ਮੀਤ ਹੇਰ ਪੱਕਾ ਮਾਰੂ।
ਕੀ ਬਾਤ ਹੈ।
ਹਾਂ।
ਆਮ ਆਦਮੀ ਪਾਰਟੀ ਦੇ ਝੰਡੇ ਭਾਈ ਫਿਰ ਤੋਂ ਝੂਲ ਰਹੇ ਨੇਗੇ। ਪਿੰਡਾਂ ਦੇ ਵਿੱਚ ਕਹਿੰਦੇ ਜਦ ਸੱਥਾਂ ਦੇ ਵਿੱਚ ਜ਼ਿਆਦਾ ਪ੍ਰਚਾਰ ਚੱਲਦਾ, ਕਹਿੰਦੇ ਸੱਥ ਦੇ ਵਿੱਚ ਤਾਂ ਜਾਂ ਫਿਰ ਪਿੰਡ ਦੇ ਵਿੱਚ ਤਾਂ ਕਹਿੰਦੇ ਜੇ ਕੋਈ 1000 ਰੁਪਏ ਦੀ ਚੀਜ਼ ਵੀ ਆ ਜੇ, ਉਹ ਪ੍ਰਚਾਰ ਸੱਥ ਦੇ ਵਿੱਚ ਕਹਿੰਦੇ ਪਹਿਲਾਂ ਹੋ ਜਾਂਦਾ ਹੁੰਦਾ ਗਾ। ਤੁਸੀਂ ਤਾਂ ਫਿਰ ਸੱਥ ਦੇ ਵਿੱਚ ਬੈਠੇ ਹੋਗੇ, ਖੋਇਆ ਹੋਊ ਹੁਣ ਤੱਕ ਕੁਛ 1 ਰੁਪਈਆ ਦੇ ਕੋਈ ਚੀਜ਼ ਆਈ ਹੋਵੇ ਐਮਪੀ ਫੰਡ ਚੋਂ?
ਐਮਪੀ ਫੰਡ ਦੇ ਆ ਬੈਠੇ ਨੇ, ਪੁੱਛ ਲਓ। ਸਾਡੇ ਹਿਸਾਬ ਨਾਲ ਤਾਂ ਨਹੀਂ, ਮਾਨ ਵੱਲੋਂ ਤਾਂ ਨਹੀਂ ਕੋਈ ਆਈ ਹੈਗੀ, ਕਿਉਂਕਿ ਜਿੱਥੋਂ ਜਿੱਥੇ ਮਰਜ਼ੀ ਪੁੱਛ ਲਓ, ਸਾਡੇ ਹਿਸਾਬ ਨਾਲ ਤਾਂ ਨਹੀਂ ਕੁਛ ਆਇਆ ਹੈਗਾ।
ਕੁਛ ਨਹੀਂ ਆਇਆ।
ਕੁਛ ਨਹੀਂ ਆਇਆ।
ਕੀ ਲੈਣਾ ਬਾਪੂ, ਬਲ ਆਇਆ ਕੁਛ ਕਿ ਨਹੀਂ ਆਇਆ ਹਜੇ ਤੱਕ?
ਮੇਰੇ ਵਰਗੇ ਬੁੜਿਆਂ ਨੂੰ ਐ ਕਹਿੰਦਾ ਫੋਟੋ ਲਾ ਲੈ ਮੇਰੇ ਲਵੇ ਖੜ ਕੇ, ਮੇਰੇ ਤੋਂ ਵੀ ਇੱਥੇ ਆ ਆਪਣੀ ਆ ਮੱਛਾ ਤੇ ਮੂਲ ਵਾਲ ਆਇਆ ਤੀ ਮਾਨ। ਮੈਂ ਕੋਲੇ ਖੜ ਗਿਆ, ਕਹਿੰਦਾ ਉਰੇ ਆ ਜਾ ਮੇਰੇ ਲਵੇ ਫੋਟੋ ਲਾ। ਮੈਂ ਕਿਹਾ ਮੈਂ ਨਹੀਂ ਫੋਟੋ ਫੂਟੋ ਲਾਉਂਦਾ।
ਅੱਛਾ।
ਫੋਟੋਆਂ ਨਾਲ ਕੀ ਆ ਲਾਹੇ ਤੋਂ ਇਹਨਾਂ ਨਾਲ। ਮੈਂ ਤਾਂ ਪਰੇ ਹੋ ਗਿਆ, ਮੈਂ ਕਿਹਾ ਮੈਂ ਨਹੀਂ। ਇੱਕ ਕੁੜੀ ਜੀ ਫੜ ਲਈ, ਫਿਰ ਉਹਦੇ ਨਾਲ ਫੋਟੋਆਂ ਲਾਈਆਂ।
ਅੱਛਾ, ਫੋਟੋ ਲਾ ਕੇ ਭਾਗੇ ਹੈ।
ਹਾਂ, ਫਿਰ ਬਾਗੇ ਦਿੱਤਾ ਦੁੱਤਾ ਕਿ
ਜਦੋਂ ਉਹਨੂੰ ਕੇਰਾ ਪੈਸੇ ਉਹਨਾਂ ਨੂੰ ਮਿਲ ਗਏ, ਦੁਬਾਰੇ ਦੁਬਾਰੇ ਫਿਰ ਗੰਨਾ ਉਹਨਾਂ ਨੇ ਬੀਜਿਆ ਕਿਉਂ ਹੈਗਾ, ਜਦੋਂ ਉਹਨੂੰ ਪਹਿਲੇ ਪੈਸੇ ਔਖੇ ਮਿਲੇ ਨੇ। ਯਾਰ ਕੰਮ ਤਾਂ ਬਹੁਤ ਹੋ ਗਿਆ, ਕੰਮ ਤਾਂ ਨਹਿਰੀ ਮਹਿਕਮੇ ਦਾ ਕੰਮ ਹੋ ਗਿਆ। ਸਾਡੇ ਪਾਈਪ ਲਾਈਨ ਸਾਰੀ ਸੂਏ 'ਚ ਪੈ ਗਈਆਂ, ਸਾਡੇ ਲਾਇਬ੍ਰੇਰੀ ਵਧੀਆ ਖੋਲ੍ਹਤੀ ਉਹਨਾਂ ਨੇ, ਤੇ ਆਹ ਮੁਹੱਲਾ ਕਲੀਨਿਕ ਖੁੱਲ੍ਹ ਗਿਆ ਸਾਡੇ, ਤੇ ਫਸਲ ਵਧੀਆ ਵਿਕੀ ਆ ਸਾਡੇ ਨੇ ਵਿਕੀ ਹੈਗੀ, ਦੂਏ ਦੇ ਖਾਤੇ 'ਚ ਪੈਸੇ ਆ ਗਏ। ਯਾਰ ਲਾਈਟ 24 ਘੰਟੇ ਲਾਈਟ ਚੱਲੀ ਜਾਂਦੀ ਖੇਤਾਂ ਵਾਲੀ।
ਉਹ ਤਾਂ ਮੇਰੀ ਗੱਲ ਰਹਿ ਗਈ ਵਿਚਾਲੀ। ਸਾਡੇ ਹੋਰ ਜਿਹੜੇ ਮੰਤਰੀ ਤੇ ਨਾ ਮੂਹਰੇ, ਇਹ ਤਾਂ ਜੀ ਹੁੰਦੀਆਂ ਹੀ ਰਹਿਣਗੀਆਂ। ਤੁਸੀਂ ਵੱਡਾ ਹਸਪਤਾਲ ਪਾਵੋ, ਮੈਂ ਕਿਹਾ ਮੇਰੇ ਵਰਗਿਆਂ ਨੂੰ ਛੇਤੀ ਮਰਵਾ ਦਿਓ ਉੱਥੇ ਸੂਆ ਲਵਾ ਕੇ। ਹਾਂ,
ਮਤਲਬ ਗੱਲ ਹੀ ਬਦਲ ਦਿੰਦੇ ਆ।
ਗੱਲ ਬਦਲ ਦਿੰਦੇ ਨੇ ਜੀ, ਉਹਦੀ ਗੱਲ ਉਹਦੀ ਇੱਕ ਗੱਲ ਦੇ ਤਿੰਨ ਚਾਰ ਮੂੰਹ ਬਣਾ ਲੈਂਦੇ ਨੇ, ਕੋਈ ਕਿਧਰੇ ਲਾ ਲੈਂਦਾ, ਕੋਈ ਕਿਧਰੇ।
ਅੱਛਾ ਭਾਈ, ਚਲੋ ਤੁਹਾਡੀ ਗੱਲ ਵਿਚਾਲੇ ਆ ਗਈ। ਕਾਂਗਰਸ ਦਾ ਵੀ ਜਦੋਂ ਹੁਣ ਮੰਨ ਲਓ ਅਸੀਂ ਨਾ ਮੰਨ ਲਓ ਕਈ interview ਕਰਦੇ ਆਂ ਪਿੰਡਾਂ ਦੇ ਵਿੱਚ ਜਾ ਕੇ, ਜਦੋਂ ਕਾਂਗਰਸ ਦਾ ਜ਼ਿਕਰ ਆਉਂਦਾ ਕਹਿੰਦੇ ਕਾਂਗਰਸ ਦਾ ਆਪਦੇ ਰੌਲੇ ਨਹੀਂ ਨਿਬੜਦੇ ਕਾਂਗਰਸ ਦੇ, ਤਾਂ ਕੋਈ ਕਹਿੰਦਾ ਸਿੱਧੂ ਵਾਲੀ ਕਾਂਗਰਸ ਆ ਗਈ।
ਨਿਬੇੜ ਸਕਦਾ ਝਗੜੇ ਦਾ ਨਿਬੇੜੂ ਮਹਾਰਾਜ।
ਹਾਂ,
ਪਰ ਐਤਕੀ ਝਾੜੂ ਹਰੂਗਾ।
ਮੰਨ ਲਓ ਫਿਰ ਮੀਤ ਹੇਅਰ ਜਿਵੇਂ ਦਿੱਤਾ ਆਮ ਆਦਮੀ ਪਾਰਟੀ ਨੇ ਦਾ ਪੱਤਾ ਖੋਲਤਾ, ਕਹਿੰਦੇ ਭਾਈ ਆ ਗੁਰਮੀਤ ਸਿੰਘ ਮੀਤ ਹੇਅਰ ਦੇਤਾ ਤੁਹਾਨੂੰ, ਕੈਬਨਿਟ ਮੰਤਰੀ ਦੇਤਾ, ਕਹਿੰਦੇ ਵੀ ਭਾਈ ਤੁਹਾਡੇ ਵੀ ਇਹ ਰੱਖਿਆ ਕਰੂਗਾ ਤੁਹਾਡੀ, ਤੇ ਦੂਜੇ ਪਾਸੇ ਸਿਮਰਜੀਤ ਸਿੰਘ ਮਾਨ ਨੇਗੇ।
ਚਾਹੇ ਮੰਤਰੀ ਕੋਈ ਦੇਤਾ, ਇਹਨਾਂ ਦੇ ਜੋ ਹੱਥ ਜਿਹੜੇ ਨੇ ਕੋਈ ਪੁੱਛਦੇ ਨਹੀਂ। ਜੋ ਮੋਦੀ ਕੋਲੇ ਜਾਂਦੇ ਨੇ ਨੀਵੀਂ ਪਾ ਕੇ ਬਹਿ ਜਾਂਦੇ ਨੇ।
ਹਾਂ,
ਚਾਹੇ ਕੁਛ ਕਹੀ ਜਾਣ ਇਹ, ਇਹਨਾਂ ਨੂੰ ਕੋਈ ਨਹੀਂ ਪੁੱਛਦਾ।
ਹਾਂ, ਜੀ ਜੀ, ਕੋਈ ਨਹੀਂ ਪੁੱਛਦਾ।
ਪੁੱਛਦਾ ਇਹਨਾਂ ਨੂੰ ਕੋਈ ਨਹੀਂ ਹੈਗਾ। ਨਾ ਨਾ, ਕਿਸੇ ਕੋਈ ਮੰਤਰੀ ਪੁੱਛਦਾ ਤਾਂ ਭਗਵੰਤ ਮਾਨ ਨੂੰ ਵੀ ਨਹੀਂ ਮੋਦੀ।
ਨਹੀਂ ਬਾਈ, ਤੁਸੀਂ
ਬਿੱਲ ਮਾਫ ਨਹੀਂ ਕਰੇ, ਹੋਰ ਚਾਹੀਦਾ ਕੀ ਹੈਗਾ?
ਤੁਸੀਂ ਇੱਕ ਗੱਲ ਕਹੀ ਹੈ ਕਿ ਤੁਸੀਂ ਕਿਹਾ ਵੀ ਜੇ ਉਹਨਾਂ ਨੂੰ ਪੈਸੇ ਪਹਿਲੇ ਔਖੇ ਮਿਲੇ ਦੁਬਾਰੇ ਗੰਨਾ ਕਿਉਂ ਬੀਜਿਆ? ਹੁਣ ਇਹ ਤਾਂ ਵੀ ਉਹਨਾਂ ਦਾ ਰੁਜ਼ਗਾਰ ਹੈ, ਇਹ ਤਾਂ ਉਹਨਾਂ ਦੀ ਖੇਤੀ ਆ, ਪਹਿਲੇ ਪਿਛਲੇ ਕਈ ਸਾਲਾਂ ਤੋਂ ਕਰਦੇ ਆਉਂਦੇ ਨੇਗੇ। ਤੁਸੀਂ ਇਹਨਾਂ ਨੂੰ ਤਾਂ ਕਹਿਤਾ ਵੀ ਗੰਨਾ ਦੁਬਾਰੇ ਕਿਉਂ ਬੀਜਿਆ, ਤੁਸੀਂ ਸਰਕਾਰ ਨਾਲ ਕਿਉਂ ਨਹੀਂ ਕਹਿੰਦੇ ਵੀ ਤੁਸੀਂ ਇਹਨਾਂ ਦੇ ਯਾਰ ਪੈਸੇ ਕਿਉਂ ਨਹੀਂ ਦਿੰਦੇ?
ਇਹ ਫਿਰ ਮਿੱਲ ਭਗਵੰਤ ਮਾਨ ਨੇ ਬੰਦ ਕੀਤਾ ਹੈਗਾ।
ਬਈ ਸਰਕਾਰ ਦਾ ਰੋਲ ਜੋ ਐਮ ਏਰੀਆ ਦਾ ਐਮਐਲਏ ਦੇ ਹੱਥ ਹੁੰਦਾਗਾ ਸਾਰਾ ਕੁਝ, ਉਹ ਏਰੀਆ ਦੇ ਐਮਐਲਏ ਨਹੀਂ ਹੈਗੇ।
ਮਿਲਦਾ ਯਾਰ, ਹੁਣ ਕਹਿੰਦੇ ਨੇ ਜੇ ਆਪ ਸ਼ਰਾਬ ਪੀ ਕੇ ਨਸ਼ਾ ਪੀ ਕੇ ਬੰਦਾ ਮਰ ਗਿਆ, ਉਹ ਕਹੇ ਇਹਨਾਂ ਨੂੰ ਨੌਕਰੀ ਮਿਲੇ।
ਉਹਦੀ ਨਹੀਂ ਗੱਲ, ਉਹ ਸਰਕਾਰ ਬਹੁਤ ਬੰਦੇ ਤਾਂ ਆਪਾਂ ਗੱਲ ਨਹੀਂ ਕਰਦੇ, ਆਪਾਂ ਮਿਲ ਦੀ ਗੱਲ ਕਰਦੇ ਆ ਕਿ ਉਹ ਤਾਂ ਆਪਣੇ ਭਗਵੰਤ ਮਾਨ ਸਾਹਿਬ ਦੇ ਏਰੀਆ 'ਚ ਹੀ ਆਉਂਦੀ ਆ ਨਾ।
ਨਹੀਂ ਫਿਰ ਜਿਹਦੇ ਮਿਲ ਉਹਨੂੰ ਜਾ ਕੇ ਮਿੱਲ 'ਚ ਘੇਰ ਲਾ ਲੈਣ ਉੱਤੇ, ਮਿੱਲ ਘੇਰ ਤੇ ਮਿੱਲ।
ਮਹਾਰਾਜ ਇਹ ਕਹੇ ਬਾਬੂ ਇਹ ਕਹਿੰਦੇ ਫਿਰ ਗੰਨਾ ਬੀਜਣ ਦੀ ਲੋੜ ਹੀ ਕੀ ਸੀਗੀ?
ਗੱਲ ਸੁਣ, ਇੱਕ ਮੈਂ ਤੁਹਾਨੂੰ ਦੱਸਦਾ ਗੱਲ, ਚੱਲ ਤਾਹਾਂ ਵੀ ਪਹੁੰਚਾ ਦਿਓ। ਜਦੋਂ ਆਪਾਂ ਬੱਚਾ ਜੰਮਦੇ ਆ, ਆਪਾਂ ਇਹੀ ਗੱਲ ਕਹਿੰਦਾ ਵੀ ਸਾਡੀ ਸੇਵਾ ਕਰੂ ਕਰਦਾ ਨਹੀਂ?
ਜੀ,
ਵੀ ਸੇਵਾ ਕਰੂ, ਉਹਨੂੰ ਪਾਲ ਪਲੋਸਦੇ ਆ। ਹੁਣ ਗਾਹਾਂ ਕੀ ਪਤਾ ਲੱਗਦਾ ਵੀ ਕੀ ਡੰਡੇ ਮਾਰਦਾ ਕਿ ਪਲੋਸਦਾ। ਫਸਲ ਜ਼ਿਮੀਂਦਾਰ ਇਹ ਵੇਚਦਾ ਵੀ ਸਾਡੀ ਫਸਲ ਵਿਕੇ ਹੈ। ਹੁਣ ਅਸੀਂ ਚੱਲ ਠੀਕ ਹੈ, ਇਹਨੇ ਮੁੰਡੇ ਨੇ ਕਹਿੰਦਾ ਗੰਨਾ ਕਿਉਂ ਬੀਜਦੇ ਆ, ਹੁਣ ਜੀਰੀ ਬੀਜੀ ਹੈ ਨਾ, ਜੀਰੀ ਗਾਹਾਂ ਵਿਕੇ ਫਿਰ ਉਹ ਕਹਿਣਗੇ ਵੀ ਜੀਰੀ ਕਿਉਂ ਬੀਜੀ।
ਬਿਲਕੁਲ।
ਦੱਸੋ ਪਹਿਲਾਂ ਮੈਨੂੰ ਕੀ ਕਹਿਣਗੇ?
ਪਹਿਲਾਂ ਕਈ ਵਾਰ ਪੈਸੇ ਮਿਲ ਗਏ, ਪਹਿਲਾਂ ਪੈਸੇ ਕਈ ਵਾਰ ਮਿਲ ਗਏ, ਧੱਕੇ ਖਾ ਕੇ ਮਿਲੇ ਨੇ, ਫਿਰ ਉਹ ਪਤਵਾਰੀ ਚ ਬੀਜ ਦੇ ਕਿਉਂ ਗਏ? ਪਹਿਲਾਂ ਕਈ ਵਾਰ ਜੁੱਤੇ ਖਾਦੇ ਮਿਲੇ ਚ।
ਮੇਰੇ ਖਿਆਲ ਨਾਲ ਤੁਹਾਡਾ ਇੱਥੇ ਇਹ ਜਵਾਬ ਨਹੀਂ ਹੋਣਾ ਚਾਹੀਦਾਗਾ। ਚਲੋ ਜੋ ਕਿ ਨਾ ਜਿਵੇਂ ਤੁਸੀਂ ਮੈਨੂੰ ਲੱਗਦਾ ਆਮ ਆਦਮੀ ਪਾਰਟੀ ਦੇ ਮੈਨੂੰ ਸਪੋਰਟਰ ਲੱਗਦੇ ਹੋਗੇ, ਚਲੋ ਜਿਹੜੀ ਮਰਜ਼ੀ ਲਾ ਲਈਏ, ਕਿਉਂਕਿ ਤੁਹਾਡਾ ਮੇਰੇ ਖਿਆਲ ਨਾਲ ਤੁਹਾਡਾ ਫਰਜ਼ ਇੱਥੇ ਇਹ ਚਾਹੀਦਾ ਹੈਗਾ ਯਾਰ ਵੀ ਸਾਡੇ ਪਿੰਡ ਦੇ ਇੱਕ ਕਿਸਾਨ ਦਾ ਜੇ ਕੋਈ ਪੈਸਾ ਡੁੱਬਿਆ, ਤੁਸੀਂ ਯਾਰ ਵੀ ਅਪਰੋਚ ਕਰੋ ਵੀ ਉਹਦੇ ਹੱਕ ਦਾ ਪੈਸਾ ਉਹਨੂੰ ਮਿਲਣਾ ਚਾਹੀਦਾ। ਤੁਸੀਂ ਅਜੇ ਉਹਨਾਂ ਨੂੰ ਨਾ ਕਹੋ ਵੀ ਤੁਸੀਂ ਕਿਉਂ ਬੀਜਿਆ। ਮੇਰੇ ਖਿਆਲ ਨਾਲ ਇਹ ਚੀਜ਼ ਗਲਤ ਨਹੀਂ ਲੱਗਦੀ ਬਾਈ।
ਪਰੋਧ ਦਾ ਸਤਿੰਦਰ ਚੱਠਾ ਆਇਆ ਸੀ, ਉਹਨੂੰ ਵੀ ਮਿਲੇ ਸੀ। ਹੁਣ ਰੋਜ਼ ਕਿਹਨੂੰ ਕੋਈ ਉਹ ਕਹਿੰਦੇ ਬਹਿ ਜਾ ਸਮਝੌਤਾ ਕਰਾਂਗੇ। ਕੱਲ ਚੱਠਾ ਸਾਹਿਬ ਆਏ ਤੇ ਉਰੇ, ਉਹਨੂੰ ਕਹਿੰਦੇ, ਉਹਦੇ ਕਹਿੰਦੇ ਸੀਗਾ ਵੀ ਝਾੜੂ ਨੂੰ ਪਿੰਡ 'ਚ ਵੜਨ ਨਹੀਂ ਦਿੰਦੇ ਸੀਗੇ। ਪੁੱਛਦਾ ਵੀ ਵੜਨ ਕਿ ਨਹੀਂ
ਪੈਸਾ ਨਾ ਮਿਲੇ, ਅਗਲਾ ਕੋਈ ਕਿਉਂ ਬੀਜੀ? ਹੁਣ ਸਬਜ਼ੀਆਂ ਲਾਈਆਂ, ਸਬਜ਼ੀ ਨਾ ਵਿਕੇ, ਅਗਲਾ ਕਿਉਂ ਬੀਜੀ? ਕਣਕ ਬੀਜ ਲਈ, ਕਣਕ ਦਾ ਪੈਸਾ ਨਾ ਮਿਲੇ, ਕਿਉਂ ਬੀਜੀ ਕਣਕ? ਹੋਰ ਦੱਸੋ ਕਿਸਾਨ ਬੀਜੂ ਕੀ?
ਬਿਲਕੁਲ।
ਨਰਮਾ ਬੀਜਤਾ, ਨਹੀਂ ਨਰਮਾ ਵਿਕਦਾ, ਅਗਲਾ ਕੋਈ ਕਿਉਂ ਬੀਜੀ?
ਜੱਗੇ ਫਸਲ ਤਾਂ ਆਪਾਂ ਬੀਜਣੀ ਆ, ਜੱਟਾਂ ਕੋਲੇ ਕੰਮ ਕੀ ਆ ਬੀਜਣ ਨੂੰ? ਫਸਲ ਚਾਹੇ ਨਾ ਗੰਨਾ ਬੀਜੋ ਚਾਹੇ ਕਣਕ ਬੀਜੋ, ਇਹ ਤਾਂ ਆਪਣੀ ਗਲਤ ਗੱਲ ਹੈ ਯਾਰ, ਸੋਚ ਮਾੜੀ ਇਹੀ ਆ ਆਪਣੇ।
ਗਾਹਾਂ ਨੂੰ ਠੇਕਾ ਨਾ ਮਿਲੇ, ਇਹਨੇ ਠੇਕੇ ਤੇ ਵਾਹਣ ਦਿੱਤਾ ਹੋਏਗਾ, ਖੇਤੀ ਨਹੀਂ ਕਰਦਾ, ਇਹਨੂੰ ਗਾਹਾਂ ਨਾ ਠੇਕਾ ਮਿਲੇ, ਦੇਵੇ ਨਾ, ਫਿਰ ਅਗਲਾ ਕਹੂ ਇਹਨੂੰ ਕਿਉਂ ਦਿੱਤੀ ਵੀ ਜ਼ਮੀਨ ਤਾਂ ਠੇਕੇ ਤੇ।
ਮੈਂ ਫਿਰ ਦਿੰਦੇ ਨਹੀਂ, ਮੈਂ ਉਸ ਨੂੰ ਦਿੰਦੇ ਨਹੀਂ ਦੁਬਾਰਾ ਉਹਨੂੰ। ਜਿਹਦਾ ਠੇਕਾ ਮੁੱਕ ਗਿਆ ਉਹਨੂੰ ਮੈਂ ਦੁਬਾਰਾ ਠੇਕੇ ਦਊਂਗਾ ਮੈਂ।
ਜਿਵੇਂ ਨਾ ਇੱਕ ਗੱਲ ਬਾਪੂ ਕਹਿੰਦੇ ਸੀ, ਕਹਿੰਦੇ ਵੀ ਜਿਹੜੀ ਇਹ ਸਰਕਾਰ ਆਈ ਆ ਆਮ ਆਦਮੀ ਪਾਰਟੀ ਦੀ, ਉਹ ਲੋਕਾਂ ਦੀ ਜਦੋਂ ਬਾਤ ਸੁਣਦੇ ਆ, ਲੋਕ ਕਹਿੰਦੇ ਆ ਕਿ ਵੀ ਕੰਮ ਕੀਤੇ ਨੇਗੇ, ਜਿੰਨਾ ਕੁ ਟਾਈਮ ਦਿੱਤਾ ਕੰਮ ਹੋਏ ਨੇ। ਪਰ ਵਿਰੋਧੀ ਇਹ ਗੱਲ ਕਹਿੰਦੇ ਨੇ, ਕਹਿੰਦੇ ਤਾਂ ਕਹਿੰਦੇ ਭੰਡਾਂ ਦੀ ਪਾਰਟੀ ਖੜੀ ਹੋ ਗਈ, ਕਹਿੰਦੇ ਚੁਟਕਲੇ ਸੁਣਾ ਸੁਣਾ ਲੋਕਾਂ ਨੂੰ ਖੁਸ਼ ਕਰੀ ਜਾਂਦੇ ਆ।
ਲੱਕੜ ਲੱਕੜ ਦੇ ਮੁੰਡੇ ਇਹ ਦੇ ਜਾਂਦੇ ਨੇ ਸਾਡੇ। ਉਦੋਂ ਮੈਂ ਉਰੇ ਵੀ ਸੁਣਿਆ, ਧੂਰੀ ਵੀ ਸੁਣਿਆ। ਕਹਿੰਦਾ 2500 ਕਰੂੰ ਪਿਲਸਣ ਦਾ, ਆ ਸਾਡੀ ਪਿਲਸਣ ਵੀ ਮਾਰ ਗਿਆ ਮਹੀਨੇ ਦੀ ਆ ਹੁਣ।
ਆਈ ਨਹੀਂ?
ਹਾਂ ਨਾ, ਵਿੱਚ ਦੀ ਮਾਰ ਗਿਆ, 3 ਮਹੀਨਿਆਂ ਚ ਦੋ ਹੀ ਦਿੱਤੀਆਂ ਨੇ। ਤੇ ਫਿਰ ਕਰੀਏ ਅਸੀਂ ਕਿੱਧਰ ਨੂੰ ਜਾਈਏ? ਸਾਡੇ ਸਗਾਂ ਉਲਟ ਹੋ ਜਾਂਦੀ ਆ ਗੱਲ।
ਉਲਟ ਹੋ ਜਾਂਦੀ ਹੈ। ਜਿਹੜਾ ਮਾਤਾਵਾਂ ਨੂੰ, ਭੈਣਾਂ ਨੂੰ, ਆਪਣਿਆਂ ਨੂੰ ਵਾਅਦਾ ਕਰਿਆ ਸੀ 1000 ਰੁਪਏ ਮਹੀਨੇ ਵਾਲਾ,
ਜਿਹੜਾ ਕੁਛ ਨਹੀਂ ਕਿਸੇ ਨੂੰ ਦਿੱਤਾ ਪੈਸਾ। ਮੈਂ ਕਹਿੰਦਾ ਸਾਡੇ ਵਾਲੀਆਂ ਵੀ ਮਾਰੀ ਜਾਂਦਾ, ਉਹ ਆਪਦੇ ਗੱਲੇ ਪਾਈ ਜਾਂਦਾ। ਕੋਈ ਕਹਿੰਦਾ ਮੈਂ ਝਾੜੂ ਨੂੰ ਪਾਊ, ਮੈਂ ਕਹਿੰਦਾ ਮੈਂ ਉੱਠ ਨੂੰ ਪਾਊ।
ਹਾਂ, ਮੇਰਾ ਬਾਪੂ ਬੈਠੇ ਆਮ ਆਦਮੀ ਪਾਰਟੀ ਵਾਲੇ। ਬਾਪੂ ਜੀ ਮਾੜੇ ਫਿਰ ਮੜੇ ਪਾਓ ਚਾਨਣਾ, ਤੁਸੀਂ ਆਮ ਆਦਮੀ ਪਾਰਟੀ ਵਾਲੇ ਹੋਗੇ ਤੁਸੀਂ? ਨਹੀਂ ਬਾਪੂ, ਤੁਸੀਂ ਕਿਹਾ ਸੀ ਵੀ ਇਸ ਤਾਂ ਭਾਈ ਆਮ ਆਦਮੀ ਪਾਰਟੀ ਵਾਲਿਆਂ ਕੇ ਪਹਿਲਾਂ ਵੀ ਜਿਤਾਇਆ, ਹੁਣ ਵੀ ਜਿਤਾਵਾਂਗੇ, ਫਿਰ ਇਹਦਾ ਕਹਿੰਦੇ ਕੰਮ ਹੀ ਨਹੀਂ ਹੋਇਆ।
ਪੈਨਸ਼ਨ ਆ ਗਈ ਹੈ, ਪੈਨਸ਼ਨ ਤਾਂ ਆ ਗਈ।
ਆਹ ਕਹਿੰਦੇ ਸਾਡੇ ਕਹਿੰਦੇ ਦੱਬੀ ਜਾਂਦੇ ਨੇ, ਇਹ ਤਾਂ ਕਹਿੰਦੇ
ਆ ਗਈ ਪੈਨਸ਼ਨ ਹੁਣੀ
ਇਹਦੀ ਵੀ ਨਾਲੀ ਮਾਰੀ ਆ, ਪੁੱਛ ਲੈ। ਹਾਂ ਨਹੀਂ ਮਾਰੀ, ਮੈਂ ਝੂਠ ਨਹੀਂ ਬੋਲਦਾ ਇਹ ਗੱਲ।
ਮਰੀ ਮੁੜਦੇ ਛੇਤੀ ਆ ਜਾਣਗੀਆਂ, ਅੱਗੇ ਵੀ ਫਰਕ ਪੈ ਗਿਆ ਸੀ, ਆ ਗਈ ਸੀ ਉਹਦੀ ਪੈਨਸ਼ਨ, ਨਹੀਂ ਕੋਈ ਮਰੀ।
ਪੈਨਸ਼ਨ ਕੋਈ ਨਹੀਂ ਮਰੀ।
ਮੇਰੀ ਦੱਬ ਲਈ ਸੀ, ਮੈਂ ਕਢਾਈ ਫਿਰ।
ਹਾਂ, ਕਢਾਈ।
ਅੱਛਾ ਜੀ।
ਹਾਂ, ਮੇਰੀ ਕਹਿੰਦੇ ਆਈ ਨਹੀਂ। ਜਦੋਂ ਮੈਂ ਉਹਦੇ ਉਤਲੇ ਕੋਲੇ ਵਗ ਗਿਆ, ਫੇਰ ਮੈਨੂੰ ਟੋਲਦੇ ਫਿਰ ਵੀ ਵੀਰਾ ਪਿਲਸਣ ਲੈ ਜਾ। ਸਰਪੰਚ ਹੀ, ਹਾਂ ਸਰਪੰਚ ਸਾਰੇ ਹੀ ਦੱਬਦੇ ਨੇ ਇੱਥੇ, ਦੱਬਦੀ ਤੁਰਿਆ ਇਹਨੇ ਸਿਰਾ।
ਕੀ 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 ਗੱਲ ਕੀ, ਕਿਉਂ ਤੁਹਾਡੀ ਪੈਨਸ਼ਨ ਦੱਬੀ ਕਿਉਂ ਸੀ? ਕਿਹੜੀ ਕਾ ਪੁੱਛਿਆ ਨਹੀਂ ਤੁਸੀਂ ਵੀ ਕਿਉਂ ਲੇਟ ਕਰਤੀ?
ਉਹ ਕਿਉਂ ਪਹਿਲੀ ਪਿਲਸਣੀ ਦੱਬ ਲਈ ਆਉਂਦੀ, ਕਹਿੰਦੇ ਆਈ ਨਹੀਂ।
ਆਈ ਨਹੀਂ ਕਹਿੰਦੇ।
ਹਾਂ, ਕਹਿੰਦੇ ਆਈ ਨਹੀਂ, ਐ ਦੱਬ ਲਈ। ਜਦੋਂ ਮੈਂ ਮੇਰੀ ਕਪਤਾਨ ਸੀ ਉਹਦੇ ਨਾਲ ਹੀ ਸੀ, ਕਹਿੰਦਾ ਪਿਲਸਣ ਤੇਰੀ ਆ ਗਈ, ਚੱਲ ਸੰਗਰੂਰ ਚੱਲੀਏ। ਕਿ ਜਦੋਂ ਸੰਗਰੂਰ ਦਾ ਨਾਮ ਲੈਤਾ ਉਹਨੂੰ ਮੈਨੂੰ ਭਾਰਦੇ ਫਿਰ ਵੀ ਵੀਰਾ ਤੇਰੀ ਪਿਲਸਣ ਲੈ ਕੇ ਜਾਈ। ਫਿਰ ਮੈਨੂੰ ਮੈਂ ਕਿਹਾ ਹੁਣ ਕਿੱਥੋਂ ਆ ਗਈ? ਫਿਰ ਮੈਂ ਸਰਪੰਚ ਨੂੰ ਕਿਹਾ, ਮੈਂ ਕਿਹਾ ਹੁਣ ਕਿੱਥੋਂ ਆ ਗਈ? ਇਹ ਤਾਂ ਐਵੇਂ ਜ਼ਿਕਰੀ ਚੱਲੀ ਜਾਂਦੇ ਨੇ ਜੀ ਕਹਾਣੇ।
ਐਂ ਚੱਲੀ ਜਾਂਦੇ ਹੈਗੇ।
ਹਾਂ।
ਜਿਹੜੇ ਪੁਰਾਣੇ ਵਰਕਰ ਤੇ ਝਾੜੂ ਵਾਲੇ ਆਹ ਬੈਠੇ ਨੇ ਮੁੰਡੇ।
ਅੱਛਾ ਜੀ।
ਇਹ ਇਹਨਾਂ ਨੂੰ ਕੋਈ ਨਹੀਂ ਪੁੱਛਦਾ ਹੁਣ, ਪਿੱਛੇ ਕਰਤੇ। ਇਹ ਪਿੱਛੇ ਕਰਤੇ, ਜਿਹੜੇ ਨਵੇਂ ਨੇ ਉਹ ਮੂਹਰੇ ਕਰ ਲਏ ਇਹਨਾਂ ਨੇ।
ਅੱਛਾ ਜੀ।
ਜਿਹੜੇ ਪੁਰਾਣੇ ਵਰਕਰ ਤੇ ਨਾ ਇਹਦੇ ਨਾਲ ਜੁੜੇ ਤੇ ਪਹਿਲਾਂ ਤੋਂ, ਅੱਜ ਤੋਂ 7-8 ਸਾਲ ਪਹਿਲਾਂ, ਉਹਨਾਂ ਨੂੰ ਕੋਈ ਪੁੱਛ ਨਹੀਂ ਰਿਹਾ, ਨਵੇਂ ਮੂਹਰੇ ਕਰ ਲਏ ਉਹਨਾਂ ਨੇ।
ਪਰ ਫਿਰ ਵੀ ਕਿਤੇ ਨਾ ਕਿਤੇ ਮੰਨਦੇ ਹੋਗੇ ਵੀ ਕਿਤੇ ਨਾ ਕਿਤੇ ਸਰਕਾਰ ਤੋਂ ਇਹ ਚੀਜ਼ ਦੇ ਵਿੱਚ ਅਣਗਹਿਲੀ ਹੋਈ ਹੈ।
ਉੱਥੇ ਬੈਠੇ ਉੱਥੇ ਲਾਉਦਾ ਉੱਥੇ ਬਹਿ ਕੇ ਗੱਲ ਕਰਨ ਨਾ, ਇੱਥੇ ਗਾਹ ਬੱਕੀ ਕਰਾਓ ਕਰਕੇ ਕੀ ਫਾਇਦਾ ਗਾ?
ਪਰ ਗੱਲਬਾਤ ਤਾਂ ਬਈ ਹੁੰਦੀ ਨਹੀਂ ਨਾ, ਜਿਵੇਂ ਦੱਸਿਆ ਇਹਨਾਂ ਨੇ, ਕਹਿੰਦੇ 15 ਧਰਨੇ ਲਾਤੇ ਹੋਣਗੇ ਹੁਣ ਤੱਕ ਇਹ ਅਗਰ ਦੇਖਿਆ ਜਾਵੇ।
ਕੱਲ ਮੇਰੇ ਪਾਸ ਕੱਲ ਗੱਲ ਹੋਈ ਇਹਨਾਂ ਦੀ, ਕੱਲ ਉਹਨੇ ਮਿਲ ਕੇ ਗੱਲ ਚੱਠਾ ਆਇਆ ਸੀ ਜਿੱਦਣ ਕੱਲ ਉਹ ਗੱਲ ਹੋਈ ਉਹਨਾਂ ਦੀ, ਉਹ ਕਹਿੰਦਾ ਆ ਜਾਓ, ਇਹਦਾ ਤਾਂ ਖੇਡਦੇ ਇੱਥੇ ਗੱਲਾਂ ਤਾਂ ਆਏ ਪੈਸੇ ਉਰੇ ਆ ਕੇ ਦੇ ਜਾਣ, ਉਰੇ ਕੋਈ ਨਹੀਂ ਪੈਸਾ ਦਿੰਦਾ ਹੈਗਾ ਆ ਕੇ।
ਉਹ ਆਪਣੇ ਗੱਲੇ 'ਚ ਰੱਖ ਲੈ, ਦੇਖ ਲੈ ਕਿੰਨੇ ਕਰੋੜ ਰੁਪਈਆ ਬਣਿਆ ਹੋਊ।
ਬਿਲਕੁਲ। ਤੁਹਾਡੇ ਵੈਸੇ ਤੁਹਾਡੇ ਤਾਂ ਚਲੋ ਆਪਾਂ ਸੀਐਮ ਤਾਂ ਭਗਵੰਤ ਮਾਨ ਹੈਗੀ ਨੇ ਕਿ ਤੁਹਾਡੇ ਤਾਂ ਏਰੀਏ ਦੇ ਐਮਐਲਏ ਨੇਗੇ, ਉਹ ਪਿੰਡਾਂ ਦੇ ਵਿੱਚ ਆਉਂਦੇ ਹੁੰਦੇ ਨੇਗੇ, ਪਿੰਡਾਂ ਜਾ ਕੇ।
ਇਹ ਗੱਲ ਕਹਿੰਦੇ ਵੀ 5 ਸਾਲ ਸਾਡੀ ਮਿੱਲ ਨਾ ਚੱਲੂ ਪੂਰੀ, ਪਰ ਮਿੱਲ ਸਾਡੀ ਪਹਿਲੇ ਸਾਲ ਹੀ ਬੰਦ ਹੋ ਗਈ।
ਬੰਦ ਹੋ ਗਈ।
ਹਜ਼ਾਰਾਂ ਬੰਦਾ ਤਾਂ ਸਾਡਾ ਧੂਰੀ ਦਾ ਰੋਟੀ ਖਾਂਦਾ ਸੀ ਇਹਦੇ ਸਿਰ ਤੇ। ਕੋਈ ਆਗ ਲੈ ਕੇ ਆਉਂਦਾ ਸੀਗਾ ਖੱਤੇ ਚੋਂ, ਕੋਈ ਗੰਨਾ ਲੈ ਕੇ ਆਉਂਦਾ ਸੀਗਾ, ਕੋਈ ਦਿਹਾੜੀ ਆ ਜਾਂਦਾ ਸੀਗਾ, ਪਰ ਮਿੱਲ ਬੰਦ ਹੋ ਗਈ, ਖਤਮ ਹੋ ਗਿਆ।
ਆਪਾਂ ਚਲੋ ਜੇ ਆਪਾਂ ਨੰਬਰ ਦੇਣ ਤੇ ਗੱਲ ਆਈਏ ਵੀ 10 ਦੇ ਵਿੱਚੋਂ ਕਿੰਨੇ ਤੁਹਾਨੂੰ ਲੱਗਦਾ ਕਿੰਨੇ ਪਰਸੈਂਟ ਕੰਮ ਕਰਿਆ ਹੋਊਗਾ ਸਰਕਾਰ ਨੇ? ਚਲੋ ਆਪਾਂ ਤੁਸੀਂ ਕਹਿੰਦੇ ਚਲੋ ਮੇਲੇ ਵਾਲਾ ਕੰਮ ਨਹੀਂ ਹੋਇਆ।
ਮੇਰੀ ਗੱਲ ਸੁਣਦਾ ਤੂੰ? ਬਾਪ ਚਾਹੇ ਕੁਛ ਕਰ ਦੇ, ਜਿਹੜਾ ਕੋਈ ਮਰਜ਼ੀ ਕਰ ਦੇ, ਸ਼ਾਬਾਸ਼ ਇਹ ਕਿਸੇ ਨੂੰ ਕੋਈ ਨਹੀਂ ਦਿੰਦਾ। ਸਾਰੀਆਂ ਸਰਕਾਰਾਂ ਆ ਗਿਆ, ਇਹਦੀ ਭਗਵੰਤ ਮਾਨ ਤਾਂ ਇਸ ਤਰ੍ਹਾਂ ਜਿੱਤ ਗਿਆ ਤੀ ਵੀ ਨਵੀਂ ਬਦਲਾਅ ਕਰਾਂਗੇ, ਬਦਲਾਅ ਕਰਾਂਗੇ। ਹਾਂ, ਆ ਗਿਆ, ਦੇਤਾ ਸਵਾਦ ਸਾਨੂੰ।
ਆਇਆ ਬਦਲਾਅ ਫਿਰ?
ਧੂਰੇ ਗੰਨਾ ਮਿੱਲ ਬੰਦ ਕਰਤੀ, ਸਾਡੇ ਧੂਰੀ ਹਲਕੇ ਨੂੰ ਸਵਾਦ ਆ ਗਿਆ।
ਸਵਾਦ ਆ ਗਿਆ।
ਆ ਹੁਣ ਫੇਰ ਦੇਖ ਲਈਏ, ਅੱਜ ਤੋਂ 5-6 ਦਿਨ ਨੂੰ ਫੇਰ ਮਿੱਲ 'ਚ ਧਰਨੇ ਲੱਗਣਗੇ ਪੈਸਿਆਂ ਦੇ।
ਹਾਂ,
ਪੈਸਾ ਦਿੰਦੀ ਨਹੀਂ ਸਰਕਾਰ।
ਅਗਲਿਆਂ ਦੇ ਰਹਿੰਦੇ ਨੇ ਸਾਡੇ।
ਅੱਛਾ, ਰਹਿੰਦੇ ਨੇ।
ਹੋਰ ਰਹਿੰਦੇ ਨੇ ਪੈਸੇ।
ਬਾਪੂ ਜੀ ਨੇ ਇੱਕ ਗੱਲ ਹੋਰ ਕੀ ਕਹਿੰਦੇ, ਸਾਡੀ ਕਹਿੰਦੇ ਪੈਨਸ਼ਨ ਵਧਾਉਣ ਦੀ ਗੱਲ ਕਰੀ, ਕਹਿੰਦੇ ਸਾਡੀ ਕਹਿੰਦੇ ਪਹਿਲਾਂ ਵੀ ਦੱਬ ਲਈਆਂ, ਪਹਿਲੇ ਪੈਨਸ਼ਨਾਂ ਵੀ ਨਹੀਂ ਆਈਆਂ ਹੈਗੀਆਂ।
ਹੁਣ ਆਹ ਸਾਰਿਆਂ ਨੂੰ ਪੁੱਛ ਲੈ।
ਮੇਰੀ ਗੱਲ ਸੁਣਦਾ ਤੂੰ? ਪੈਨਸ਼ਨ ਤਾਂ ਕੋਈ ਸਹੀ ਕਿਸੇ ਨੂੰ ਦਿੰਦੇ ਹੀ ਨਹੀਂ ਬੁੜਿਆਂ ਨੂੰ। ਪਹਿਲਾਂ ਸਰਪੰਚਾਂ ਕੋਲੇ ਦੀਆਂ, ਉਦੋਂ ਸਰਪੰਚਾਂ ਕੋਲੇ ਪੈਨਸ਼ਨ, ਉਦੋਂ ਕਹਿੰਦੇ ਤੇਰੀ ਆਈ ਨਹੀਂ, ਤੇਰੀ ਆਈ ਨਹੀਂ, ਉਦੋਂ ਕਹੀ ਜਾਂਦੇ।
ਸਰਪੰਚ ਵੀ ਦੱਬਦੇ ਤੇ ਹਾਂ,
ਦੱਬ ਲੈਂਦੇ ਸੀ। ਕਿਉਂਕਿ ਕੁਝ ਕੁ ਜਿਹੜੇ ਵਿਰੋਧੀ ਪਾਰਟੀਆਂ ਵੱਲੋਂ ਸਵਾਲ ਉਠਾਏ ਗਏ ਸੀ, ਕਹਿੰਦੇ ਯਾਰ ਵੀ ਕੀ ਬਣੂ, ਪੱਕਾ ਹੀ ਜੀ। ਕਿਆ ਬਾਤ ਹੈ, ਕਿਆ ਬਾਤ ਹੈ। ਕਹਿੰਦੇ ਭਾਈ ਜਿਹੜਾ ਬੱਲ ਵੀ ਪਹਿਲਾਂ ਸਵਾਲ ਉਠਾਏ ਜਾ ਰਹੇ ਸੀਗੇ ਵੀ ਭਾਈ ਸੰਗਰੂਰ ਤੋਂ ਕੁਝ ਨਹੀਂ ਬਣਨਾ, ਇੱਕ ਹੀ ਵੀ ਫਿਰ ਹਾਰ ਆਮ ਆਦਮੀ ਪਾਰਟੀ ਨੂੰ ਦੇਖਣੀ ਪਊ, ਪਰ ਲੱਗਦਾ ਇੱਥੇ ਦੇ ਸੁਣ ਕੇ, ਗੱਲਾਂ ਸੁਣ ਕੇ, ਇਹ ਬਾਈ ਹੁਣਾਂ ਦੇ ਗੱਲਾਂ ਸੁਣ ਕੇ ਇਹੀ ਲੱਗਦਾ ਵੀ ਆਮ ਆਦਮੀ ਪਾਰਟੀ ਸੰਗਰੂਰ ਦੇ ਵਿੱਚ ਫਿਰ ਤੋਂ ਜਿੱਤ ਪ੍ਰਾਪਤ ਕਰੂਗੀ।